गुरदवार बेदबी होदभागी घटना रुकण नाम नहीं ले रही है, अजे ही, ही एक मंदभागी घटना जिला जलंधर अधीन पे पिंड मंच की विखे स्थित गुरुद्वारा साहेब बा सिर जी विखे बेदबी होापत होया है मिली जानकारी दे अनुसार पिंड विच रहिंदा एक परवासी लड़का जिस दी उम्र बारह तो तेरह साल दी दसी जा रही है जिसने गुरु द्वारा साहिब अंदर वड़के श्री गुरु ग्रंथ साहिब जी दे प्रकाश नाल छेड़छाड़ कीती अते गुरुद्वारा साहिब विच बेअदबी करन तो बाद रखे प्रसाद विच कोई जहरीली चीज पाउन दी खबर मिली है इसे संबंध विच गुरुद्वारा साहिब विच वख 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 सिख जथेबंदियां ਸਤਿਕਾਰ ਕਮੇਟੀ ਅਤੇ ਪਿੰਡ ਵਾਸੀਆਂ ਦਾ ਇਕੱਠ ਹੋਇਆ ਤੇ ਦੋਸ਼ੀਆਂ ਨੂੰ ਫੜਨ ਲਈ ਪੁਲਿਸ ਪ੍ਰਸ਼ਾਸਨ ਨੂੰ ਅਤੇ ਪੁਲਿਸ ਪ੍ਰਸ਼ਾਸਨ ਨੇ ਦੋਸ਼ੀਆਂ ਖਿਲਾਫ ਅਤੇ ਜਿਨ੍ਹਾਂ ਨੇ ਇਹ ਕਟਿਆ ਹਰਕਤ ਕੀਤੀ ਹੈ ਨੂੰ ਜਲਦ ਤੋਂ ਜਲਦ ਫੜਨ ਅਤੇ ਬੰਦੀ ਕਾਰਵਾਈ ਕਰਨ ਦਾ ਪਰੋਸਾ ਦਿੱਤਾ ਪਤਾ ਲੱਗਾ ਹੈ ਕਿ ਇਸ ਸਬੰਧੀ ਪੁਲਿਸ ਨੇ 7 ਵਿਅਕਤੀਆਂ ਉੱਤੇ ਮਾਮਲਾ ਦਰਜ ਕੀਤਾ ਗਿਆ ਹੈ ਤੇ ਅਤੇ ਇੱਕ ਵਿਅਕਤੀ ਅਣਛਾਤਾ ਰੱਖਿਆ ਗਿਆ ਹੈ ਜੋ ਕਿ ਇੱਕ ਸਮਾਜ ਸੇਵੀ ਦੱਸਿਆ ਜਾ ਰਿਹਾ ਹੈ। ਉਨ੍ਹਾਂ ਤੇ ਬੰਦੀਆਂ ਧਰਾਵਾਂ ਤੇ ਜਿਹੜੀਆਂ ਇਨੀਸ਼ੀਅਲੀ ਦਿੱਤੀਆਂ ਜਾਣ ਐਡਜਸਟ ਕੀਤੀਆਂ ਜਾਣ ਆਪਣੇ ਵੱਲੋਂ ਕੋਈ ਬਈਮਾਨੀ ਨਹੀਂ ਹੈ। ਕਿਉਂਕਿ ਜੋ ਸਾਡੇ ਸਿੰਘਾਂ ਨੇ ਰਿਪੋਰਟ ਕੀਤੀ ਹੈ ਉਹਦੇ ਵਿੱਚ ਇਹੀ ਕਲੀਅਰ ਹੋਇਆ ਪਿੰਡ ਤੋਂ ਸੁਣਿਆ ਗਿਆ ਇਹੀ ਕਲੀਅਰ ਹੋਇਆ ਉਹਨਾਂ ਨੇ ਚੋਰੀ ਦੀ ਬਣਾਉਣ ਕੋਸ਼ਿਸ਼ ਕੀਤੀ ਹੈ ਰਿਪੋਰਟ ਜਿਹੜੀ ਆ ਬੰਦੇ ਨੂੰ ਫੜਾਉਣ ਦੇ ਦਰਸਾ ਤੁਹਾਨੂੰ ਜਿਹੜੇ ਖੜਾ ਕੇ ਲਗਾਇਆ ਉਹ ਵੀ ਚੋਰੀ ਦੇ ਆਧਾਰ ਤੇ ਬੰਦੇ ਨੂੰ ਛੜਾ ਕੇ ਲੈ ਗਿਆ ਉਹ ਬਾਅਦ ਇਹ ਮਾਮਲਾ ਜਿਹੜਾ ਆ ਬੇਤਰੀ ਦਾ ਆ ਉਹਦੇ ਨਾਲ ਦੇ ਨਾਲ ਸੰਤਾਂ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਆ 302 ਦੋਈ ਪਾਰਟੀ ਫਟਬਾਗੀ ਤੇ ਪ੍ਰਸ ਖੁਰਦੋ ਵਰਦ ਕਰਨ ਦੀ ਵੀਡੀਓ ਬ੍ਰੀਡ ਕੀਤੀ ਆ ਇਹ ਤਾਂ ਦੂਸਰੇ ਤਰ੍ਹਾਂ ਵਾਲਾ ਚੱਟੇ ਥੋੜੇ ਦੇਰ ਮਿਲ ਗਈ ਆ ਉਹ ਪਾਪਾ ਜੀ 9 ਮਰਦੇ ਆ ਇਹ ਤੋਂ ਤੋਂ ਐਫਆਰ ਦੇ ਕਿੰਨੇ ਮਹੀਨੇ ਵਿੱਚ ਜੇ ਕੱਲੀ ਇਹਨਾਂ ਨੂੰ ਕਾਢੀ ਹੈ ਐਫਆਰ ਦੇ ਕੱਲ ਇਹ ਰੋਗਾਂ ਕਿਹਦੇ ਅੰਦਰ ਹੈ 23 ਤਰੀਕ ਦਾ 28 ਤਰੀਕ ਦਾ ਉਹਦੋਂ ਪਹਿਲਾਂ ਕੰਮਕਾਜ ਨੂੰ ਇਨਵੋਲ ਕੀਤਾ ਸੀ ਨਹੀਂ ਕਿਹਦੀ 23 ਤਰੀਕ ਦਾ ਇਹਦੇ ਉੱਤੇ ਦਿੱਤਾ ਗਿਆ ਇਨਵੋਲ ਨਹੀਂ ਗਏ ਤੇ ਜੇ ਉਹ ਕੱਲ ਪਾ